ਫੇਸ ਆਈਡੀ ਨੂੰ ਲੈ ਕੇ ਅਸੀਂ ਪੂਰਾ ਪ੍ਰਦਰਸ਼ਨ ਕਰ ਰਹੇ ਹਾਂ। ਆਪਣਾ ਮੰਗ ਪੱਤਰ ਜਿਹੜਾ ਡੀਸੀ ਰਾਹੀਂ ਅਸੀਂ ਮੰਤਰੀ ਨੂੰ, ਸੈਂਟਰ ਨੂੰ, ਅੰਨਪੂਰਨਾ ਦੇਵੀ ਨੂੰ ਭੇਜ ਰਹੇ ਹਾਂ। ਪਰ ਸਾਨੂੰ ਬੜੇ ਦੁੱਖ ਦੀ ਗੱਲ ਹੈ ਕਿ 2017 ਦੇ ਵਿੱਚ ਸਾਨੂੰ ਇਹ ਮਤਲਬ ਪੋਸ਼ਣ ਟਰੈਕ 'ਤੇ ਕੰਮ ਕਰਨ ਲਈ ਸਾਨੂੰ ਮਤਲਬ ਬਹੁਤ ਫੋਰਸ ਕੀਤਾ ਗਿਆ। ਇਸ ਕੰਮ ਦੇ ਵਿੱਚ ਪੂਰੇ ਦੇਸ਼ 'ਚ ਮੋਬਾਈਲ ਮਿਲਿਆ, ਮੋਬਾਈਲ ਭੱਤਾ ਮਿਲਿਆ, ਰਿਪੇਅਰ ਦੇ ਪੈਸੇ ਮਿਲਿਆ, ਪਰ ਇੱਕ ਪੰਜਾਬ ਸੂਬਾ ਇੱਦਾਂ ਦਾ ਜਿੱਥੇ ਅੱਜ ਤੱਕ ਸਾਨੂੰ ਮੋਬਾਈਲ ਦਿੱਤਾ ਗਿਆ ਔਰ ਕੋਈ ਮੋਬਾਈਲ ਭੱਤਾ ਜਿਹੜਾ ਗਾ ਉਹ ਸਾਨੂੰ ਪਿਛਲੇ ਸਾਲ ਤੋਂ 2000 ਰੁਪਏ ਕੀਤਾ। ਲੇਕਿਨ ਸਾਨੂੰ ਦੁੱਖ ਲੱਗਦਾ ਗਾ ਵੀ ਇਸ ਲਈ ਇੰਨੀਆਂ ਕੰਪਨੀਆਂ, ਕਿਹੜਾ ਜਿਹੜੀ ਕੰਪਨੀਆਂ 65 ਰੁਪਏ ਜਾਂ 59 ਰੁਪਏ 'ਚ ਮਤਲਬ ਰਿਚਾਰਜ ਕਰਦੀ ਹੋਵੇ। ਔਰ ਅਸੀਂ ਮੰਗ ਕੀਤੀ ਸਰਕਾਰ ਕੋਲ, ਵਾਰ ਵਾਰ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤੇ ਹੈ, ਧਰਨੇ ਮੁਜ਼ਾਹਰੇ ਵੀ ਕੀਤੇ ਹੈ। ਅਸੀਂ ਘੱਟੋ ਘੱਟ ਪੰਜਾਬ ਸਰਕਾਰ ਨੂੰ 650 ਮੰਗ ਪੱਤਰ ਇਸ ਸੰਬੰਧ ਦੇ ਚੁੱਕੇ ਹਾਂ, ਪਰ ਪੰਜਾਬ ਸਰਕਾਰ ਦੇ ਸਿਰ 'ਤੇ ਜੂੰ ਨਹੀਂ ਸਰਕਦੀ ਪਈ। ਉਹ ਲਾਰੇ 'ਤੇ ਲਾਰੇ ਲਾਈ ਜਾਂਦੇ ਆ, ਸਾਡੇ ਨਾਲ ਬੈਠ ਕੇ ਮੀਟਿੰਗ ਕਰਦੇ ਪਏ। ਜਦ ਤੱਕ ਉਹ ਸਾਡੇ ਨਾਲ ਬੈਠ ਕੇ, ਟੇਬਲ ਬੈਠ ਕੇ ਮੀਟਿੰਗ ਕਰਦੇ, ਸਾਡਾ ਕੋਈ ਮੰਗ ਦਾ ਜਿਹੜਾ ਮਸਲਾ ਹੱਲ ਨਹੀਂ ਹੋਣਾ। ਇਹ ਜਿਹੜਾ ਮੋਬਾਈਲ ਆ, ਹਰ 4 ਸਾਲ ਬਾਅਦ ਬਦਲਣਾ ਹੁੰਦਾ ਹੈ। 17 ਤੋਂ ਲੈ ਕੇ 25 ਆ ਗਏ, ਚਾਰ ਮੋਬਾਈਲ ਉਹਨਾਂ ਵੱਲ ਚਲੇ ਗਏ ਸਾਡੇ, ਲੇਕਿਨ ਇੱਕ ਵੀ ਸਾਨੂੰ ਮੋਬਾਈਲ ਲੈ ਕੇ ਹਜੇ ਤੱਕ ਨਹੀਂ ਦਿੱਤਾ ਗਿਆ। ਅਸੀਂ ਮੰਗ ਕਰਦੇ ਹਾਂ, ਸਾਨੂੰ ਲੈਪਟਾਪ ਦਿੱਤਾ ਜਾਵੇ, ਸਾਡਾ ਵਾਈਫਾਈ ਲਿਆ ਜਾਵੇ, ਸਾਨੂੰ ਪੂਰਾ ਰਿਚਾਰਜ, ਪੂਰਾ ਰਿਕਵਰੀ, ਸਭ ਕੁਝ ਸਾਨੂੰ ਮਤਲਬ ਦਿੱਤਾ ਜਾਵੇ, ਤਾਂ ਅਸੀਂ ਕੰਮ ਕਰਾਂਗੇ। ਨਹੀਂ ਤਾਂ ਅਸੀਂ ਜਿਹੜਾ ਕੰਮ ਆਉਣ ਵਾਲਾ ਜਿਹੜਾ ਦਿੱਤਾ ਜਾਣਾ FRS ਦਾ, ਉਹ ਅਸੀਂ ਉਹਦਾ ਜ਼ੋਰਦਾਰ ਮਤਲਬ ਵਿਰੋਧ ਕਰਦੇ ਹਾਂ। ਸਾਡੇ ਕੋਲ ਜਿਹੜੀਆਂ ਔਰਤਾਂ ਆਉਂਦੀਆਂ, ਉਹ ਗਰੀਬ ਘਰ ਦੀਆਂ ਔਰਤਾਂ ਆਉਂਦੀਆਂ, ਜਿਹੜੇ ਘਰ 'ਚ ਪੋਚੇ ਲਾਉਂਦੀਆਂ, ਬਾਹਰ ਜਾ ਕੇ ਫੈਕਟਰੀ ਕੰਮ ਕਰਦੀਆਂ, ਸੜਕਾਂ 'ਤੇ ਰੋੜੇ ਕੁੱਟਦੀਆਂ, ਉਹ ਆਪਣੀ ਮਿਹਨਤ ਨਾਲ ਕਮਾ ਕੇ ਸ਼ਾਮ ਨੂੰ ਘਰ ਤਾਜ਼ੀ ਰੋਟੀ ਘਰ ਬੱਚਿਆਂ ਨੂੰ ਖਵਾਉਂਦੀਆਂ। ਉਹ ਕਿੱਥੋਂ ਮੋਬਾਈਲ 10,000 ਦੇ ਖਰੀਦਣਗੀਆਂ? ਉਹ 10,000 ਦਾ ਮੋਬਾਈਲ ਲੈ ਕੇ ਦੇਖੋ, ਹਰ 15 ਦਿਨ ਬਾਅਦ 300 ਗ੍ਰਾਮ ਫੀਡ ਜਾਣਾ ਉਹਨਾਂ ਨੂੰ। 300 ਗ੍ਰਾਮ ਫੀਡ, 300 ਗ੍ਰਾਮ ਫੀਡ ਵਿੱਚ ਉਹ ਆਪਣਾ 10-12 ਹਜ਼ਾਰ ਮੋਬਾਈਲ ਕਿਉਂ ਲੈਣਗੀਆਂ? ਔਰ ਉਹ ਆਪਣਾ ਦਿਹਾੜੀ ਕਿਉਂ ਤੋੜਨਗੀਆਂ? ਔਰ ਉਹ ਲੋਕਾਂ ਦੇ ਵਿੱਚ ਜਿਹੜਾ ਇਹ ਸਰਕਾਰ ਮਤਲਬ ਚਾਲ ਖੇਡ ਰਹੀ ਹੈ, ਇਹ ਜਿਹੜਾ ਫੀਡ ਹੈ, ਇਹ ਫੀਡ ਦੇ ਬਹਾਨੇ ਸਕੀਮ ਦਾ ਖਾਤਮਾ ਕਰਨ ਜਾ ਰਹੀ ਹੈ। ਇਹ ਅਸੀਂ ਕਿਸੇ ਹਾਲ ਵਿੱਚ ਬਰਦਾਸ਼ਤ ਨਹੀਂ ਕਰਨਾ। ਪੂਰਾ ਹਿੰਦੁਸਤਾਨ ਜਿਹੜਾ ਇਸ ਦਾ ਪੱਬਾਂ ਭਾਰ ਗਾ ਔਰ ਡਟ ਕੇ ਵਿਰੋਧ ਕਰਦਾ, ਬਿਲਕੁਲ ਵੀ ਕੋਈ ਕੰਮ ਨਹੀਂ ਹੋਏਗਾ ਜਦ ਤੱਕ ਸਾਨੂੰ ਪੂਰਾ ਸਾਡੀ ਮੰਗ ਦੇ ਮੁਤਾਬਕ ਸਾਨੂੰ ਜਿਹੜਾ ਕੋਈ ਨਹੀਂ ਦਿੱਤਾ ਜਾਂਦਾ। ਅੱਜ ਸਾਡਾ ਜਿਹੜਾ ਮੰਗ ਪੱਤਰ ਹੈ, ਅਸੀਂ ਡੀਸੀ ਸਾਹਿਬ ਨੂੰ ਦਿੱਤਾ, ਅਸੀਂ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ, ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਵੀ ਕੀਤਾ ਵੀ ਜੇ ਮੋਬਾਈਲ ਦਾ ਕੰਮ ਕਿੱਦਾਂ ਹੋਏਗਾ, ਵੀ ਅਸੀਂ ਤੁਹਾਡੀ ਪੂਰਜੋਰ ਸਮਰਥਨ ਕਰਦੇ ਹਾਂ। ਉਹ ਤੁਹਾਡਾ ਅਸੀਂ ਅੱਜ ਜਿਹੜਾ ਮੰਗ ਪੱਤਰ ਹੈ, ਅਸੀਂ ਤੁਹਾਡੇ ਜਿਹੜੇ ਸੈਂਟਰ ਮੰਤਰੀ ਹੈ, ਉਹਨਾਂ ਨੂੰ ਅਸੀਂ ਹੁਣੇ ਮਤਲਬ ਉਹਨਾਂ ਨੂੰ ਭੇਜ ਦਿੰਦੇ ਹਾਂ, ਫਾਰਵਰਡ ਕਰ ਦਿੰਦੇ ਹਾਂ।
ਮੇਰਾ ਨਾਮ ਸ਼ੈਲੀ ਬਾਲਾ, ਅਰਬਨ 1, ਜ਼ਿਲ੍ਹਾ ਲੁਧਿਆਣਾ।
ਕੀ ਕਹਿਣਾ ਚਾਹੋਗੇ, ਅੱਜ ਆਪਾਂ ਇਕੱਠੇ ਹੋਏ ਹਾਂ?
ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਅਸੀਂ ਡੀਸੀ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਣ ਆਏ ਹਾਂ ਜਿਹੜਾ ਕਿ ਸਾਨੂੰ ਸਾਰਾ ਹੀ ਸਾਡਾ ਜਿਹੜਾ ਆਂਗਣਵਾੜੀ ਦਾ ਕੰਮ ਆ, ਆਨਲਾਈਨ ਕਰ ਦਿੱਤਾ ਗਿਆ ਆ। ਆਨਲਾਈਨ ਕੰਮ ਕਰਨ ਵਾਸਤੇ ਸਭ ਨੂੰ ਪਤਾ ਆ ਕਿ ਜਾਂ ਤਾਂ ਲੈਪਟਾਪ ਦੀ ਜਾਂ ਕੰਪਿਊਟਰ ਦੀ ਜਾਂ ਮੋਬਾਈਲ ਦੀ ਜ਼ਰੂਰਤ ਹੁੰਦੀ ਆ, ਪਰ ਇੰਨਾ ਜ਼ਿਆਦਾ ਕੰਮ ਵਰਕਲੋਡ ਹੋਣ ਦੇ ਬਾਵਜੂਦ ਵੀ ਨਾ ਤਾਂ ਸਾਨੂੰ ਵਿਭਾਗ ਵੱਲੋਂ ਕੋਈ ਮੋਬਾਈਲ ਦਿੱਤਾ ਗਿਆ, ਨਾ ਕੋਈ ਲੈਪਟਾਪ, ਕੁਛ ਨਹੀਂ ਦਿੱਤਾ ਗਿਆ। ਸਾਨੂੰ ਸਾਡੇ ਪਰਸਨਲ ਮੋਬਾਈਲ ਦੇ ਉੱਤੇ A to Z data ਚੜ੍ਹਾਉਣ ਵਾਸਤੇ ਕਿਹਾ ਗਿਆ। ਸਾਰਾ ਆਂਗਣਵਾੜੀ ਦਾ ਸਰਵੇ, ਸਾਰੇ ਬੱਚੇ, ਸਾਰੇ ਬੱਚਿਆਂ ਨੂੰ ਫੀਡ ਕਿਵੇਂ ਦਿੱਤੀ ਜਾਣੀ ਆ। ਔਰ ਇੱਕ ਵੱਡਾ ਜਿਹੜਾ ਘਾਤ ਕੀਤਾ ਗਿਆ ਗਰੀਬ ਲੋਕਾਂ ਨਾਲ, ਉਹ ਇਹ ਕੀਤਾ ਜਾ ਰਿਹਾ ਆ ਕਿ ਸਾਡੀ ਗੌਰਮੈਂਟ ਵੱਲੋਂ OTP ਮੰਗੇ ਜਾ ਰਹੇ ਆ। ਇੰਨੇ ਗਰੀਬ ਘਰਾਂ ਦੇ ਬੱਚੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਆਉਂਦੇ ਆ, ਜਿਨ੍ਹਾਂ ਦੇ ਮਾਵਾਂ ਦੇ ਕੋਲ ਮੋਬਾਈਲ ਨਹੀਂ ਹੁੰਦੇ, ਸਮਾਰਟਫੋਨ ਨਹੀਂ ਹੁੰਦੇ। ਸਾਨੂੰ KYC ਕਰਨ ਲਈ ਕਿਹਾ ਜਾ ਰਿਹਾ, ਸਾਨੂੰ ਉਹਨਾਂ ਦੇ ਫੇਸ ਔਥੈਂਟੀਫਿਕੇਸ਼ਨ ਕਰਨ ਲਈ ਕਿਹਾ ਜਾ ਰਿਹਾ। ਬਹੁਤ ਜ਼ਿਆਦਾ ਬਰਡਨ ਪਾਇਆ ਜਾ ਰਿਹਾ ਵਿਦਆਊਟ ਐਨੀ ਗੈਜਟ। ਕੋਈ ਵੀ ਗੈਜਟ ਜਿਹੜਾ ਪੰਜਾਬ ਸਰਕਾਰ ਸਾਨੂੰ ਪ੍ਰੋਵਾਈਡ ਨਹੀਂ ਕਰਵਾ ਰਹੀ। ਸਾਡੀਆਂ ਤਨਖਾਹਾਂ ਕਦੇ ਵੀ ਟਾਈਮ ਸਿਰ ਸਾਨੂੰ ਨਹੀਂ ਮਿਲਦੀਆਂ। ਸਾਡੀ ਜਿਹੜੀ ਸਕੀਮ ਆ, ਉਹ ਸਕੀਮ ਜਿਹੜੀ ਆ 1972 ਦੇ ਵਿੱਚ ਸ਼ੁਰੂ ਹੋਈ ਸੀ ਅਤੇ ਅੱਜ ਤੱਕ ਵੀ ਸਾਡੀ ਸਕੀਮ ਨੂੰ ਜਿਹੜਾ ਆ ਇਹ ਇਹਨਾਂ ਨੇ ਪੱਕਾ ਨਹੀਂ ਕੀਤਾ ਹੈਗਾ, ਜਦ ਕਿ ਸੁਪਰੀਮ ਕੋਰਟ, ਹਾਈ ਕੋਰਟ ਤੋਂ ਅਸੀਂ ਕੇਸ ਜਿੱਤੇ ਹੋਏ ਆ। ਕੁਛ ਰਾਜਾਂ ਨੇ ਸਾਡਾ ਜਿਹੜਾ ਇਹ ਕੇਸ ਦੀ ਸੁਣਵਾਈ ਹੋਈ ਸੀ, ਜਿਹੜੇ ਫੈਸਲੇ ਨੂੰ ਲਾਗੂ ਕਰ ਦਿੱਤਾ, ਪਰ ਸਾਡੀ ਪੰਜਾਬ ਸਰਕਾਰ ਨੇ ਸਾਡੇ ਨਾਲ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਅਜੇ ਤੱਕ ਪੰਜਾਬ ਸਰਕਾਰ ਨੇ ਸਾਡੇ ਨਾਲ ਕੋਈ ਵੀ ਬੈਠ ਕੇ ਮੀਟਿੰਗ ਸਾਡੀ ਯੂਨੀਅਨ ਨਾਲ ਨਹੀਂ ਕੀਤੀ। ਇਸ ਰਿਗਾਰਡਿੰਗ ਅਸੀਂ ਅੱਜ ਡੀਸੀ ਸਾਹਿਬ ਕੋਲ ਤਾਂ ਸਿਰਫ ਆਪਣੇ ਆਨਲਾਈਨ ਕੰਮ ਦੇ ਕਰਕੇ ਹੀ ਆਏ ਹਾਂ ਵੀ ਸਾਨੂੰ ਮੋਬਾਈਲ ਦਿੱਤੇ ਜਾਣ, ਲੈਪਟਾਪ ਦਿੱਤੇ ਜਾਣ, ਤਾਂ ਕਿ ਅਸੀਂ ਕੰਮ ਕਰੀਏ। ਸਾਡੇ ਪਰਸਨਲ ਮੋਬਾਈਲ ਦੇ ਉੱਤੇ ਅਸੀਂ ਇੰਨਾ ਡਾਟਾ ਨਹੀਂ ਚਲਾ ਸਕਦੇ, ਸਾਡੇ ਬੱਚਿਆਂ ਨੇ ਵੀ ਇਹਨਾਂ ਮੋਬਾਈਲਾਂ ਤੋਂ ਹੀ ਪੜ੍ਹਨਾ ਹੁੰਦਾ।
ਜਿਹੜਾ ਅੱਜ ਰੋਸ ਧਰਨਾ ਦੇ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅਮਰਨਾਥ ਕੋਕਲਾ, ਸੂਬਾ ਸਕੱਤਰ CITU Punjab. ਅੱਜ ਜਿਹੜਾ ਸਾਰੇ ਦੇਸ਼ ਦੇ ਅੰਦਰ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਸਾਰੇ ਦੇਸ਼ ਦੇ ਵਿੱਚ ਚਾਰ ਲੇਬਰ ਕੋਡ ਰੱਦ ਕਰਵਾਉਣ ਲਈ ਅਤੇ ਜੋ ਮੋਦੀ ਸਰਕਾਰ ਨੇ ਜਿਹੜੇ ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ ਲੜਾਈਆਂ ਲੜ ਕੇ ਆਪਣੇ ਹੱਕ ਪ੍ਰਾਪਤ ਕੀਤੇ ਸੀ, ਉਹਨਾਂ ਹੱਕਾਂ ਤੇ ਅਧਿਕਾਰਾਂ ਨੂੰ ਮੋਦੀ ਸਰਕਾਰ ਨੇ ਚਾਰ ਜਾਬਤੇ ਬਣਾ ਕੇ ਖਤਮ ਕਰ ਦਿੱਤਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਪੂਰੇ ਦੇਸ਼ ਦੇ ਅੰਦਰ ਕਿ ਚਾਰ ਲੇਬਰ ਕੋਡ ਰੱਦ ਕੀਤੇ ਜਾਣ। ਦੂਜੀ ਗੱਲ ਇਹ ਆ, ਬੜੀ ਸ਼ਰਮ ਦੀ ਗੱਲ ਆ, ਕੇਂਦਰ ਦੀ ਸਰਕਾਰ ਨੇ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੋਇਆ ਇਕੁਅਲ ਵਰਕ ਇਕੁਅਲ ਪੇ ਦਾ, ਉਸ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਆਂਗਣਵਾੜੀ ਮੁਲਾਜ਼ਮਾਂ ਨੂੰ ਗ੍ਰੈਚੁਇਟੀ ਨਹੀਂ ਦਿੱਤੀ ਜਾ ਰਹੀ। ਇਸੇ ਤਰ੍ਹਾਂ ਜੋ ਹੱਕ ਤੇ ਅਧਿਕਾਰ ਨੇ, ਉਹਨਾਂ ਉੱਤੇ ਡਾਕਾ ਮਾਰਿਆ ਜਾ ਰਿਹਾ। ਜਿਹੜੇ ਆਪਣੇ ਲਾਭਪਾਤਰੀ ਨੇ, ਉਹਨਾਂ ਲਾਭਪਾਤਰੀਆਂ ਨੂੰ ਜਿਹੜੇ ਸਮਾਨ ਆ, ਉਹ ਪੂਰਾ ਨਹੀਂ ਦਿੱਤਾ ਜਾ ਰਿਹਾ। ਖੁਰਾਕ ਬੱਚਿਆਂ ਨੂੰ ਪੋਸ਼ਣ ਦੀ ਜਿਹੜੀ ਕਮੀ ਆ, ਉਸ ਕਮੀ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੂੰ ਬਣਦਾ ਜਿਹੜਾ ਰਾਸ਼ਨ ਆ, ਉਹ ਨਹੀਂ ਦਿੱਤਾ ਜਾ ਰਿਹਾ। ਇਹੀ ਨਹੀਂ, ਆਂਗਣਵਾੜੀ ਮੁਲਾਜ਼ਮਾਂ ਨੂੰ ਕੋਈ ਵੀ ਜਿਹੜੀ ਟੈਲੀਫੋਨ ਦੇ ਉੱਤੇ ਅੱਜ ਆਨਲਾਈਨ ਸਿਸਟਮ ਦੇ ਅੰਦਰ ਮੋਬਾਈਲ ਮੁਹੱਈਆ ਨਹੀਂ ਕਰਵਾਏ ਜਾ ਰਹੇ। ਆਸ ਕਰਦੇ ਆ ਕਿ ਇਹਨਾਂ ਜਿਹੜੇ ਆਂਗਣਵਾੜੀ ਦੇ ਕਾਮੇ ਨੇ, ਉਹ ਸਾਰਾ ਕੰਮ ਆ ਜਿਹੜਾ ਆਨਲਾਈਨ ਕਰਨ, ਪਰੰਤੂ ਜਿੰਨਾ ਚਿਰ ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਨਹੀਂ ਦਿੱਤਾ ਜਾਂਦਾ, ਉਹ ਕਿਵੇਂ ਕੰਮ ਪੂਰਾ ਕਰ ਸਕਦੇ ਆ? ਇਸ ਕਰਕੇ ਇਹ ਹੱਕਾਂ ਤੇ ਅਧਿਕਾਰਾਂ ਤੇ ਜਿਹੜੀਆਂ ਕੇਂਦਰ ਦੀ ਸਰਕਾਰ ਹੋਵੇ, ਪੰਜਾਬ ਦੀ ਸਰਕਾਰ ਹੋਵੇ, ਉਹ ਸਰਕਾਰਾਂ ਹੱਕਾਂ ਤੇ ਅਧਿਕਾਰਾਂ ਉੱਤੇ ਡਾਕੇ ਮਾਰ ਰਹੀਆਂ ਨੇ। ਇਸ ਲਈ ਇਸ ਜ਼ਬਰ ਦੇ ਅਨਿਆਂ ਦੇ ਵਿਰੋਧ ਖਿਲਾਫ ਅੱਜ ਦਾ ਇਹ ਸੀਆਈਟੀਯੂ।